ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਸਾਰੇ ਜਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ, ਸੋ ਤੁਸੀਂ ਵਲੌਗ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਤੇ ਫੁੱਲ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi, ਤੇ ਜਿਹਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਸਪੋਰਟ ਕਰਦੇ ਹੋ। ਸੋ ਪਲੀਜ਼ ਮੈਨੂੰ ਜਲਦੀ ਤੋਂ ਜਲਦੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਕਿਉਂਕਿ ਮੇਰੇ ਵਿਊ ਵਾਚ ਟਾਈਮ ਬਹੁਤ ਘੱਟ ਆ। ਤੁਸੀਂ ਜ਼ਰੂਰ ਸਪੋਰਟ ਕਰੋ। ਸੋ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਨੇ, ਵਧੀਆ ਲੱਗਦੀਆਂ ਵਾ, ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੇ ਅੱਜ ਤੁਹਾਨੂੰ ਪਤਾ ਹੀ ਹੈ ਕਿ ਹੁਣ ਸਰਦੀਆਂ ਦਾ ਮੌਸਮ ਜਾ ਚੁੱਕਾ ਹੈ ਤੇ ਹੁਣ ਗਰਮੀਆਂ ਦਾ ਮੌਸਮ ਆ ਚੁੱਕਾ ਹੈ। ਤੇ ਹਾਲੇ ਵੀ ਵੈਸੇ ਥੋੜਾ ਮਤਲਬ ਮੌਸਮ ਠੰਡਾ ਹੈ, ਲੇਕਿਨ ਜ਼ਿਆਦਾ ਨਹੀਂ। ਤੇ ਪਰ ਫਿਰ ਵੀ ਹਨਾ ਆਪਾਂ ਇੱਥੇ ਇਹ ਮੌਸਮ ਦੇ ਵਿੱਚ ਆ ਕੇ ਤੇ ਆਪਣੀਆਂ ਬੈੱਡ ਸ਼ੀਟਾਂ, ਗਰਮ ਬੈੱਡ ਸ਼ੀਟਾਂ ਨੇ, ਉਹਨਾਂ ਨੂੰ ਆਪਾਂ ਕਿਵੇਂ ਸੰਭਾਲਦੇ ਆ, ਬੱਚਿਆਂ ਦੇ ਗਰਮ ਕੱਪੜੇ ਆ, ਉਹਨਾਂ ਨੂੰ ਆਪਾਂ ਕਿਵੇਂ ਸੰਭਾਲਦੇ ਆ, ਉਹਦੇ ਬਾਰੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਤੇ ਤਿੰਨ ਚਾਰ ਤਰੀਕੇ ਆਪਾਂ ਤੁਹਾਨੂੰ ਦੱਸਾਂਗੇ। ਸੋ ਤੁਸੀਂ ਜ਼ਰੂਰ ਆਪਣੇ ਜਿਵੇਂ ਵੀ ਨਹੀਂ ਆਪਣੇ ਗਰਮ ਕੱਪੜੇ ਵਗੈਰਾ ਨਹੀਂ ਸੰਭਾਲੇ ਤਾਂ ਹੁਣ ਸੰਭਾਲ ਲਿਓ। ਤੇ ਜੇ ਤੁਹਾਨੂੰ ਮੇਰੀ ਟ੍ਰਿਕ ਵਧੀਆ ਲੱਗਦੀ ਹੋਵੇਗੀ ਤਾਂ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਤੇ ਬਾਕੀ ਅੱਜ ਤੁਹਾਨੂੰ ਆਪਾਂ ਦੱਸਾਂਗੇ, ਮੈਂ ਥੋੜੇ ਕੱਪੜੇ ਤੇ ਵੈਸੇ ਰੱਖ ਲਿੱਤੇ ਸੀ ਤੇ ਥੋੜੇ ਰਹਿ ਗਏ ਸੀ, ਸ਼ੀਟਾਂ ਰਹਿ ਗਈਆਂ ਸੀ ਗਰਮ ਤੇ ਬੱਚੇ ਦੇ ਗਰਮ ਕੱਪੜੇ ਰਹਿ ਗਏ ਸੀ। ਬਾਕੀ ਮੈਂ ਆਪ ਦੇ ਸਾਰੇ ਕੱਪੜੇ ਰੈਡੀ ਕਰਕੇ ਰੱਖ ਦਿੱਤੇ ਨੇ, ਸੈੱਟ ਕਰਕੇ ਰੱਖ ਦਿੱਤੇ ਨੇ। ਤੇ ਉਹ ਵੀਡੀਓ ਮੇਰੇ ਕੋਲ ਨਹੀਂ ਸੀ ਬਣੀ ਕਿਉਂਕਿ ਸਾਨੂੰ ਐਮਰਜੈਂਸੀ ਕਿਤੇ ਜਾਣਾ ਪੈ ਗਿਆ ਸੀ। ਇਸ ਕਰਕੇ ਤੁਹਾਨੂੰ ਆਪਾਂ ਹੁਣ ਦੱਸਾਂਗੇ ਤੇ ਕਿ ਕਿਵੇਂ ਆਪਾਂ ਸੈੱਟ ਕਰਕੇ ਕੱਪੜਿਆਂ ਨੂੰ ਰੱਖ ਸਕਦੇ ਹਾਂ, ਗਰਮ ਕੱਪੜਿਆਂ ਨੂੰ ਕਿਵੇਂ ਰੱਖ ਸਕਦੇ ਹਾਂ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਹੈ, ਗਰਮੀਆਂ ਦਾ ਮੌਸਮ ਆ ਚੁੱਕਾ ਹੈ ਤੇ ਸਰਦੀਆਂ ਵਾਲੇ ਕੱਪੜੇ ਵਗੈਰਾ ਵਾ ਉਹ ਆਪਾਂ ਕਿਵੇਂ ਸੈੱਟ ਕਰਕੇ ਇੱਕ ਜਗ੍ਹਾ ਤੇ ਰੱਖ ਸਕਦੇ ਜਿੱਥੇ ਬਿਲਕੁਲ ਵੀ ਖਿਲਰਨਗੇ ਨਹੀਂ। ਨਹੀਂ ਤੇ ਕੱਪੜੇ ਹਨਾ ਆਪਾਂ ਜਿਵੇਂ ਵੀ ਮਰਜ਼ੀ ਆਪਾਂ ਤੈਅ ਲਗਾ ਕੇ ਰੱਖ ਲੈਂਦੇ ਹਾਂ ਨਾ, ਜਿਵੇਂ ਆਹ ਤੁਸੀਂ ਦੇਖੋ ਆਹ ਪਜਾਮਾ ਵਾ, ਆਪਾਂ ਐਵੇਂ ਤੈਅ ਲਗਾ ਕੇ ਰੱਖ ਲੈਂਦੇ ਹਾਂ ਤੇ ਇਹਨੂੰ ਇੱਦਾਂ ਇੱਦਾਂ ਕਰਕੇ ਆਪਾਂ ਰੱਖ ਦਿੰਦੇ ਹਾਂ ਤੇ ਉਹ ਆਪਾਂ ਕੱਢਦੇ ਆ ਤੇ ਉਹ ਹਮੇਸ਼ਾ ਇੱਦਾਂ ਮਤਲਬ ਖਿੱਲਰ ਜਾਂਦੇ ਆ, ਠੀਕ ਆ। ਜਦੋਂ ਆਪਾਂ ਕੱਢਣ ਲੱਗਦੇ ਆ ਬੈੱਡ ਦੇ ਵਿੱਚੋਂ ਜਾਂ ਅਲਮਾਰੀ ਦੇ ਵਿੱਚੋਂ ਤੇ ਉਹ ਕੱਪੜੇ ਖਿੱਲਰ ਜਾਂਦੇ ਆ। ਸੋ ਆਪਾਂ ਤੁਹਾਨੂੰ ਅੱਜ ਤਰੀਕੇ ਦੱਸਾਂਗੇ ਜਿਹਦੇ ਨਾਲ ਬਿਲਕੁਲ ਵੀ ਕੱਪੜੇ ਇੱਧਰ ਉੱਧਰ ਨਹੀਂ ਹੋਣਗੇ ਤੇ ਇੱਕਦਮ ਸੈੱਟ ਰਹਿਣਗੇ। ਸੋ ਤੁਸੀਂ ਵੀਡੀਓ ਦੇ ਨਾਲ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਜੀ ਵੀਡੀਓ। ਤੇ ਆਓ ਹੁਣ ਤੁਹਾਨੂੰ ਆਪਾਂ ਉਹ ਤਰੀਕੇ ਦੱਸਦੇ ਹਾਂ ਜੀ। ਤੁਸੀਂ ਇੱਥੇ ਦੇਖ ਸਕਦੇ ਸਾਰੇ ਗਰਮ ਕੱਪੜੇ, ਬੈੱਡ ਸ਼ੀਟਾਂ, ਹਰਜੋਤ ਦੇ ਕੱਪੜੇ ਆ ਸਾਰੇ ਗਰਮ। ਬਾਕੀ ਆਪਾਂ ਆਪਣੇ ਸਾਰੇ ਰੱਖ ਚੁੱਕੇ ਸੀ ਤੇ ਇਹ ਗਰਮ ਕੱਪੜੇ ਆ ਸਾਰੇ। ਤੇ ਹੁਣ ਆਪਾਂ ਤੁਹਾਨੂੰ ਇਹ ਸਾਰੇ ਸੰਭਾਲ ਕੇ ਦੱਸਾਂਗੇ ਕਿ ਕਿਵੇਂ ਆਪਾਂ ਇਹਨਾਂ ਨੂੰ ਸੰਭਾਲ ਕੇ ਰੱਖਾਂਗੇ ਤੇ ਕਿਵੇਂ ਇਹਨਾਂ ਨੂੰ ਆਪਾਂ ਸੰਭਾਲ ਕੇ ਤੇ ਸੈੱਟ ਕਰਕੇ ਰੱਖਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਹੁਣ ਤੁਸੀਂ ਦੇਖਿਓ। ਸੋ ਗਾਇਸ, ਇਹ ਹੈਗਾ ਵਾ ਲੋਅਰ ਗਰਮ ਪਜਾਮਾ ਤੇ ਇਹ ਹੈਗਾ ਗਰਮ ਪਜਾਮਾ। ਸੋ ਇਹਨੂੰ ਆਪਾਂ ਕਿਵੇਂ ਸੈੱਟ ਕਰਕੇ ਰੱਖਾਂਗੇ? ਸੋ ਇਹ ਜਿਹੜਾ ਇੱਧਰ ਦਾ ਪੌਂਚਾ ਇਹਨੂੰ ਇੱਦਾਂ ਕਰ ਦਾਂਗੇ ਤੇ ਇਹਨੂੰ ਇੱਦਾਂ ਸੋ ਇਹਨੂੰ ਇੱਦਾਂ ਆਪਾਂ ਕਰਕੇ ਸੈੱਟ, ਤੇ ਇਹਨੂੰ ਪੌਂਚੇ ਨੂੰ ਆਪਾਂ ਇਹਦੇ ਵਿੱਚ ਇੱਦਾਂ ਕਰ ਦਾਂਗੇ। ਸੋ ਦੇਖੋ, ਬਿਲਕੁਲ ਵੀ ਇੱਧਰ ਉੱਧਰ ਨਹੀਂ ਜਾਏਗਾ ਪਜਾਮਾ, ਜਿਵੇਂ ਮਰਜ਼ੀ ਤੁਸੀਂ ਭੜਕਾ ਸਕਦੇ ਹੋ। ਸੋ ਇੱਦਾਂ ਆਪਾਂ ਸੈੱਟ ਕਰਕੇ ਰੱਖਾਂਗੇ। ਪਹਿਲਾ ਤਰੀਕਾ ਇਹ ਹੋ ਗਿਆ ਜੀ। ਤੇ ਹੁਣ ਆਪਾਂ ਇਹ ਹੈਗੀ ਆ ਗਰਮ ਬਨੈਣ, ਗਰਮ ਜਿਹੜਾ ਲੋਅਰ ਨੀਚੋਂ ਦੀ ਪਾਈਦੇ ਆ ਗਰਮ ਕੱਪੜੇ, ਉਹ ਵਾਲੇ ਨੇ। ਤੇ ਆਪਾਂ ਇਹਨਾਂ ਨੂੰ ਕਿਵੇਂ ਸਾਡੇ ਆਪਾਂ ਤੁਹਾਨੂੰ ਹੁਣ ਦੱਸਾਂਗੇ। ਸੋ ਇਹਨੂੰ ਆਪਾਂ ਇੱਥੋਂ ਹਾਫ ਕਰ ਲੈਣਾ ਹੈ, ਮਤਲਬ ਉੱਪਰ ਨੂੰ ਕਰ ਲੈਣਾ ਇੱਦਾਂ ਸੈੱਟ। ਤੇ ਆਹ ਦੇਖੋ ਤੁਸੀਂ, ਚੰਗੀ ਤਰ੍ਹਾਂ ਇਹਨੂੰ ਨਾ ਆਪਾਂ ਸੈੱਟ ਕਰਕੇ, ਸੋ ਆਪਾਂ ਇੱਦਾਂ ਸੈੱਟ ਕਰਕੇ ਰੱਖ ਲਿਆ। ਇੱਧਰੋਂ ਵੀ ਆਪਾਂ ਹਾਫ ਕਰ ਲਿਆ, ਇੱਧਰੋਂ ਵੀ, ਮਤਲਬ ਫੋਲਡ ਕਰ ਲੈਣਾ ਵਾ ਨੀਚੋਂ ਵੀ ਤੇ ਉੱਪਰੋਂ ਵੀ। ਤੇ ਆਪਾਂ ਇਹਨੂੰ ਇੱਦਾਂ ਸੈੱਟ ਕਰਕੇ ਰੱਖ ਲੈਣਾ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਸੈੱਟ ਕਰਕੇ ਰੱਖ ਲੈਣਾ ਹੈ। ਤੇ ਪਰ ਜਿਹੜਾ ਆਪਾਂ ਇੱਧਰ ਫੋਲਡ ਕੀਤਾ ਸੀ ਕੱਪੜਾ, ਤੇ ਇੱਥੋਂ ਆਪਾਂ ਇਹਨੂੰ ਇੱਦਾਂ ਅੰਦਰ ਨੂੰ ਕਰ ਦਾਂਗੇ। ਸੋ ਦੇਖੋ ਤੁਸੀਂ, ਬਿਲਕੁਲ ਵੀ ਖਿਲਰੇਗਾ ਨਹੀਂ। ਤੇ ਇੱਦਾਂ ਤੁਸੀਂ ਸੈੱਟ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਨਹੀਂ ਖਿਲਰੇਗਾ। ਦੇਖੋ, ਤੇ ਐਂ ਕਰਕੇ ਸੈੱਟ ਕਰਕੇ ਰੱਖ ਸਕਦੇ ਹੋ। ਸੋ ਆਪਾਂ ਹੁਣ ਇਹ ਹੈਗਾ ਵਾ ਗਰਮ ਪਜਾਮਾ, ਲੋਅਰ ਜਿਹਨੂੰ ਕਹਿੰਦੇ, ਗਰਮ ਵਾਲੇ ਕੱਪੜੇ। ਤੇ ਸੋ ਇਹਨੂੰ ਆਪਾਂ ਸੈੱਟ ਕਰਕੇ ਕਿਵੇਂ ਰੱਖਾਂਗੇ, ਇਹ ਵੀ ਤੁਹਾਨੂੰ ਦੱਸਦੇ ਆਪਾਂ। ਸੋ ਇਹਨੂੰ ਆਪਾਂ ਇੱਦਾਂ ਕਰਕੇ, ਸੋ ਇਹ ਹੈਗਾ ਗਰਮ ਪਜਾਮਾ, ਤੇ ਇਹਨੂੰ ਆਪਾਂ ਇੱਦਾਂ ਕਰਕੇ ਫੋਲਡ ਕਰਕੇ ਤੇ ਇਸ ਤਰ੍ਹਾਂ ਕਰਕੇ ਤੇ ਇਹਨੂੰ ਆਪਾਂ ਇੱਦਾਂ ਇਹਦੇ ਵਿੱਚ ਪਾ ਕੇ ਸੈੱਟ ਕਰ ਦਾਂਗੇ। ਸੋ ਦੇਖੋ, ਬਿਲਕੁਲ ਵੀ ਨਹੀਂ ਖਿਲਰੇਗਾ, ਜਿਵੇਂ ਮਰਜ਼ੀ ਤੁਸੀਂ, ਬਿਲਕੁਲ ਵੀ ਇਹ ਇੱਧਰ ਉੱਧਰ ਨਹੀਂ ਹੋਏਗਾ। ਸੋ ਇਹ ਹੋ ਗਿਆ ਤੀਜਾ ਤਰੀਕਾ। ਸੋ ਤੁਸੀਂ ਇੱਦਾਂ ਸੈੱਟ ਕਰਕੇ ਰੱਖ ਸਕਦੇ ਹੋ ਕੱਪੜੇ। ਤੇ ਇਹ ਵੀ ਹੈਗਾ ਗਰਮ। ਸੋ ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਹੀ, ਸੋ ਇਹ ਆਪਾਂ ਇੱਦਾਂ ਕਰਕੇ ਇਹਨੂੰ, ਸੋ ਇਹਨੂੰ ਆਪਾਂ ਇੱਦਾਂ ਸੈੱਟ ਕਰਾਂਗੇ ਜੀ। ਸੋ ਇਹਨੂੰ ਆਪਾਂ ਇੱਦਾਂ ਸੈੱਟ ਕਰਕੇ, ਇੱਕਦਮ ਆਪਾਂ ਇੱਦਾਂ ਸੈੱਟ ਕਰਕੇ ਤੇ ਇਹਨੂੰ ਆਪਾਂ ਇੱਦਾਂ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਨੂੰ ਇੱਧਰਲੀ ਬਾਜੂ ਨੂੰ ਆਪਾਂ ਇੱਧਰ ਨੂੰ ਘੁਮਾ ਲੈਣਾ ਹੈ ਤੇ ਇੱਧਰ ਨੂੰ ਇਹਦੇ ਵਿੱਚ ਵਾੜ ਦੇਣਾ ਇੱਦਾਂ ਕਰਕੇ, ਤੇ ਉਧਰ ਦੀ ਜਿਹੜੀ ਬਾਜੂ ਆ ਉਹਨੂੰ ਵੀ ਆਪਾਂ ਇਹਦੇ ਵਿੱਚ ਕਵਰ ਕਰ ਦਾਂਗੇ, ਸੈੱਟ ਕਰ ਦਾਂਗੇ। ਸੋ ਦੇਖੋ, ਬਿਲਕੁਲ ਵੀ ਨਹੀਂ ਖਿਲਰੇਗਾ। ਸੋ ਇਵੇਂ ਤੁਸੀਂ ਸੈੱਟ ਕਰਕੇ ਰੱਖ ਸਕਦੇ ਹੋ। ਇਹ ਹੈਗਾ ਚੌਥਾ ਤਰੀਕਾ। ਸੋ ਹੁਣ ਆ ਗਈਆਂ ਨੇ ਬੈੱਡ ਸ਼ੀਟਾਂ। ਤੇ ਬੈੱਡ ਸ਼ੀਟਾਂ ਦਾ ਵੇਖੋ, ਆਹ ਦੇਖੋ ਬੈੱਡ ਸ਼ੀਟਾਂ, ਇਹ ਕਾਫੀ ਮਤਲਬ ਵੱਡੀਆਂ ਹੁੰਦੀਆਂ ਨੇ ਬੈੱਡ ਸ਼ੀਟਾਂ, ਤੇ ਇਹਨਾਂ ਨੂੰ ਸੰਭਾਲਣਾ ਤੇ ਸੈੱਟ ਕਰਨਾ ਬਹੁਤ ਔਖਾ ਹੁੰਦਾ ਹੈ, ਪਰ ਆਪਾਂ ਇਹਨਾਂ ਨੂੰ ਤੁਹਾਨੂੰ ਸੈੱਟ ਕਰਕੇ ਦੱਸਾਂਗੇ।
ਸੋ ਇਹਨਾਂ ਨੂੰ ਆਪਾਂ ਸੈੱਟ ਕਰਕੇ ਦੱਸਾਂਗੇ ਜੀ ਤੁਹਾਨੂੰ। ਸੋ ਆਪਾਂ ਇਦਾਂ ਇਹਨਾਂ ਫੋਲਡ ਕਰ ਦਾਂਗੇ ਇੱਧਰੋਂ। ਥੋੜੀ ਬੈੱਡ ਸ਼ੀਟ ਥੋੜੀ, ਤੁਹਾਨੂੰ ਪਤਾ ਡਬਲ ਬੈੱਡ ਥੋੜੀਆਂ ਵੱਡੀਆਂ ਹੁੰਦੀਆਂ ਨੇ, ਤੇ ਆਪਾਂ ਸੈੱਟ ਕਰਕੇ ਰੱਖ ਲਾਂਗੇ ਜੀ ਇਦਾਂ। ਥੋੜਾ ਮੈਨੂੰ ਕੋਲਡ ਹੋਇਆ, ਇਗਨੋਰ ਕਰਿਓ ਇਸ ਚੀਜ਼ ਨੂੰ। ਤੇ ਆਹ ਦੇਖੋ, ਸੋ ਇਹ ਆਪਾਂ ਇਦਾਂ ਸੈੱਟ ਕਰ ਲਈਏ ਚਾਦਰ, ਬੈੱਡ ਸ਼ੀਟ, ਗਰਮ ਬੈੱਡ ਸ਼ੀਟ ਜਿਹੜੀ ਆ। ਤੇ ਇੱਧਰੋਂ ਆਪਾਂ ਇਹਨੂੰ ਇੱਕ ਵਾਰੀ ਫੇਰ ਤਹਿ ਲਗਾ ਲਾਂਗੇ ਇਸ ਸਾਈਡ ਇਦਾਂ। ਆਪਾਂ ਇੱਧਰੋਂ ਸੈੱਟ ਕਰ ਲਈ ਆ। ਸੋ ਤੁਸੀਂ ਕੀ ਕਰਨਾ ਹੈ, ਇਵੇਂ ਕਰਕੇ ਇਹਨੂੰ ਮਤਲਬ ਹਾਫ ਹਾਫ ਕਰਨਾ ਹੈ ਇਦਾਂ ਕਰਕੇ, ਤੇ ਇੱਧਰਲੀ ਸਾਈਡੋਂ ਇਦਾਂ ਇਹਨੂੰ ਇਹਦੇ ਵਿੱਚ ਹੀ ਪਾ ਦੇਣਾ ਹੈ ਇੱਧਰਲੀ ਸਾਈਡ ਨੂੰ। ਸੋ ਇਦਾਂ ਪਾ ਕੇ ਉਸ ਤੋਂ ਬਾਅਦ ਇਸ ਨੂੰ ਇਦਾਂ ਸੈੱਟ ਕਰਕੇ ਰੱਖ ਸਕਦੇ ਹਾਂ, ਤੇ ਬਿਲਕੁਲ ਵੀ ਨਹੀਂ ਇੱਧਰ ਉੱਧਰ ਹੋਏਗੀ। ਬਾਕੀ ਗਰਮ ਬੈੱਡ ਸ਼ੀਟਾਂ ਤੇ ਇੱਧਰ ਉੱਧਰ ਵੈਸੇ ਹੁੰਦੀਆਂ ਹੀ ਨਹੀਂ ਆ, ਤੇ ਸੈੱਟ ਰਹਿੰਦੀਆਂ ਨੇ, ਤੇ ਇਹਨਾਂ ਨੂੰ ਜ਼ਿਆਦਾ ਇੰਨਾ ਕਰਨ ਦੀ ਲੋੜ ਨਹੀਂ ਪੈਂਦੀ। ਤੇ ਬਾਕੀ ਇਹ ਹੈਗੀ ਆ ਦੂਸਰੀ ਗਰਮ ਬੈੱਡ ਸ਼ੀਟ। ਸੋ ਇਹਨੂੰ ਵੀ ਆਪਾਂ ਤੁਹਾਨੂੰ ਸੈੱਟ ਕਰਕੇ ਦੱਸਾਂਗੇ। ਸੋ ਇਹਨੂੰ ਜਿਵੇਂ ਆਪਾਂ ਇੱਦਾਂ ਮਤਲਬ ਜੋੜ ਲੈਣਾ, ਤੇ ਇਹਨੂੰ ਵੀ ਆਪਾਂ ਸੈੱਟ ਕਰਕੇ ਦੱਸਾਂਗੇ ਤੁਹਾਨੂੰ ਜੀ। ਸੋ ਗਾਇਸ, ਇਹ ਹੈਗੀ ਗਰਮ ਚਾਦਰ, ਤੇ ਇਹਨੂੰ ਆਪਾਂ ਕਿਵੇਂ ਫੋਲਡ ਕਰਾਂਗੇ। ਸੋ ਇੱਥੋਂ ਆਪਾਂ ਨੀਚੇ ਕਰਕੇ ਇਹਨੂੰ ਫੋਲਡ ਕਰ ਦਾਂਗੇ ਤੇ ਇਹਨੂੰ ਫੋਲਡ ਕਰ ਦੇਣਾ ਅਸੀਂ ਇੱਥੋਂ ਇੱਦਾਂ ਫੋਲਡ ਕਰਕੇ। ਸੋ ਇਹਨੂੰ ਆਪਾਂ ਇੱਦਾਂ ਸੈੱਟ ਕਰਕੇ ਰੱਖ ਦਾਂਗੇ ਜੀ ਇੱਦਾਂ, ਇਸ ਤਰ੍ਹਾਂ ਤਰੀਕੇ ਦੇ ਨਾਲ ਆਪਾਂ ਸੈੱਟ ਕਰਾਂਗੇ, ਤੇ ਬਿਲਕੁਲ ਵੀ ਮਤਲਬ ਇਹ ਐ ਸੈੱਟ ਰਹੇਗੀ, ਬਿਲਕੁਲ ਵੀ ਖਿਲਰੇਗੀ ਨਹੀਂ। ਤੇ ਇੱਧਰੋਂ ਵੀ ਆਪਾਂ ਇਹਨੂੰ ਸੈੱਟ ਜਿਹੜੀ ਕਰਨੀ ਹੈ, ਇਹਨੂੰ ਐ ਫੋਲਡ ਕਰਕੇ ਤੇ ਇੱਦਾਂ ਸੈੱਟ ਕਰਕੇ ਇਹਨੂੰ ਇੱਦਾਂ ਰੱਖ ਦਾਂਗੇ। ਇੱਧਰੋਂ ਆਪਾਂ ਇਹਨੂੰ ਹੈਗੇ ਨੇ ਪਿੱਲੋ ਕਵਰ, ਸੋ ਇਹਨੂੰ ਆਪਾਂ ਇੱਥੇ ਸੈੱਟ ਕਰਕੇ ਰੱਖ ਦਾਂਗੇ ਤੇ ਇਹਨੂੰ ਇਦਾਂ ਫੋਲਡ ਕਰਾਂਗੇ, ਇੱਦਾਂ ਸੈੱਟ ਕਰਕੇ ਰੱਖ ਦਾਂਗੇ। ਸੋ ਇੱਦਾਂ ਕਰਕੇ ਰੱਖਿਆ ਸੈੱਟ ਆਪਾਂ, ਤੇ ਬਿਲਕੁਲ ਵੀ ਇਹ ਕਵਰ ਲੱਭਣ 'ਚ ਆਸਾਨੀ ਹੋ ਜਾਂਦੀ ਹੈ। ਤੇ ਇੱਥੋਂ ਆਪਾਂ ਇਹਨੂੰ ਕੰਨੀ ਤੋਂ ਫੜ ਕੇ ਇਹਨੂੰ ਆਪਾਂ ਸੈੱਟ ਕਰਕੇ ਇੱਦਾਂ ਰੱਖਣਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਬੈੱਡ ਸ਼ੀਟ ਇੱਧਰ ਉੱਧਰ ਨਹੀਂ ਜਾਏਗੀ। ਸੋ ਦੇਖੋ ਅੱਗੇ, ਬਿਲਕੁਲ ਵੀ ਬੈੱਡ ਸ਼ੀਟ ਇੱਧਰ ਉੱਧਰ ਨਹੀਂ ਜਾਏਗੀ, ਸੈੱਟ ਹੋ ਗਈ ਹੈ ਬਿਲਕੁਲ। ਸੋ ਪਿੱਲੋ ਕਵਰ ਵੀ ਵਿੱਚ ਹੀ ਆ ਤੇ ਇੱਕਦਮ ਸੈੱਟ ਹੋ ਗਈ ਹੈ। ਸੋ ਤੁਸੀਂ ਇਵੇਂ ਆਪਣੇ ਸੀਟਾਂ ਸੈੱਟ ਕਰਕੇ ਰੱਖ ਸਕਦੇ ਹੋ।
ਸੋ ਇੱਕ ਤਰੀਕਾ ਹੋਰ ਹੈ। ਸੋ ਇਹ ਹੈਗੀ ਹੈ, ਆਪਾਂ ਹੋਰ ਇੱਕ ਤਰੀਕਿਆਂ ਦੇ ਨਾਲ ਵੀ ਕਰ ਸਕਦੇ ਹਾਂ ਬੈੱਡ ਸ਼ੀਟਾਂ ਨੂੰ ਸੈੱਟ। ਤੇ ਇਹ ਮੈਂ ਮਤਲਬ ਇਦਾਂ ਇੱਕ ਪਹਿਲਾਂ ਸਿੰਗਲ ਤਹਿ ਲਾਈ ਸੀ, ਉਸ ਤੋਂ ਬਾਅਦ ਮੈਂ ਇਦਾਂ ਡਬਲ ਸੈੱਟ ਤਹਿ ਲਾਈ ਹੋਈ ਆ। ਤੇ ਤੁਸੀਂ ਵੀ ਇਦਾਂ ਡਬਲ ਤਹਿ ਲਗਾ ਕੇ, ਇਦਾਂ ਡਬਲ ਤਹਿ ਹੋਰ ਲਗਾ ਲੈਣੀ, ਤੀਜੀ ਤਹਿ। ਸੋ ਤੁਸੀਂ ਇਦਾਂ ਫੋਲਡ ਕਰਦੇ ਆਉਣਾ ਹੈ ਇਵੇਂ ਕਰਕੇ। ਸੋ ਚਾਦਰ ਨੂੰ ਫੋਲਡ ਕਰ ਲੈਣਾ ਇਹਨਾਂ ਵਿੱਚ ਦੇ ਕੇ। ਸੋ ਇਦਾਂ ਸੈੱਟ ਹੋ ਕੇ ਜਿਹੜਾ ਇਹ ਪਿੱਲੋ ਕਵਰ ਆ, ਸੋ ਇਦਾਂ ਆਪਾਂ ਪਿੱਲੋ ਕਵਰ ਨੂੰ ਵੀ ਸੈੱਟ ਕਰਕੇ ਸੋ ਵਿੱਚ ਰੱਖ ਕੇ, ਤੇ ਸੋ ਇਹ ਇੱਕ ਪਿੱਲੋ ਕਵਰ ਇਹਦੇ ਨਾਲ ਦਾ, ਤੇ ਆਪਾਂ ਇਹਨੂੰ ਕੀ ਕਰਾਂਗੇ, ਇਹਦੇ ਵਿੱਚ ਆਪਾਂ ਸੈੱਟ ਕਰਕੇ ਚਾਦਰ ਨੂੰ ਰੱਖ ਦਾਂਗੇ। ਇੱਕ ਤਾਂ ਲੱਭਣ 'ਚ ਵੀ ਆਸਾਨੀ ਰਹਿੰਦੀ ਹੈ ਤੇ ਬਿਲਕੁਲ ਵੀ ਇੱਧਰ ਉੱਧਰ ਨਹੀਂ ਜਾ, ਸੈੱਟ ਕਰਕੇ ਜੀ ਰੱਖ ਸਕਦੇ ਹਾਂ। ਸੋ ਇੱਦਾਂ ਆਪਾਂ ਬੈੱਡ ਸ਼ੀਟਾਂ ਸੈੱਟ ਕਰ ਸਕਦੇ ਹਾਂ। ਸੋ ਗਾਇਸ, ਅੱਜ ਤੁਹਾਨੂੰ ਆਪਾਂ ਦੱਸਿਆ ਕਿ ਬੈੱਡ ਸ਼ੀਟਾਂ, ਗਰਮ ਬੈੱਡ ਸ਼ੀਟਾਂ ਕਿਵੇਂ ਆਪਾਂ ਸੈੱਟ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋਣਗੀਆਂ। ਨਾਲੇ ਅੱਜ ਤੁਹਾਨੂੰ ਆਪਾਂ ਚਾਰ ਪੰਜ ਤਰੀਕੇ ਦੱਸੇ ਹੋਏ ਨੇ, ਤੇ ਕੱਪੜੇ ਜਿਹੜੇ ਗਰਮ ਆ ਉਹ ਕਿਵੇਂ ਆਪਾਂ ਤਹਿ ਲਗਾ ਕੇ ਰੱਖ ਸਕਦੇ ਹਾਂ, ਉਹਦੇ ਬਾਰੇ ਵੀ ਆਪਾਂ ਤੁਹਾਨੂੰ। ਸੋ ਜੇ ਸਾਡੀ ਵੀਡੀਓ ਥੋੜੀ ਜਿਹੀ ਵੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ ਜੀ। Bye bye.